ਮੈਂ ਡਾਕਟਰ ਪ੍ਰੀਤ ਮਨਿੰਦਰ ਸੀਨੀਅਰ ਮੈਡੀਕਲ ਅਫਸਰ ਔਮਨ ਐਂਡ ਚਿਲਡਰਨ ਹਸਪੀਟਲ ਬਿਠਣਾ ਮੈਡਮ ਇੱਕ ਜਿਹੜਾ ਜਿਹੜੀ ਆਪਣਾ ਇੱਕ ਲੇਡੀ ਹੈ ਬੱਚੇ ਦੀ ਜਿਹੜੀ ਜੇ ਉਹ ਬੱਚਾ ਕਦਾ ਕਮੀ ਉਮਰ ਕਿੰਨੀ ਨਮਨ ਤੋਂ ਕਿੰਨੀ ਹੁੰਦਾ ਕਦੋਂ ਜਦੋਂ ਤੱਕ ਉਹਦੇ ਵਿੱਚ ਅੰਡੇ ਹੈਗੇ ਆ ਅੰਡੇ ਜਿਹੜੇ ਹੈਗੇ ਆ ਔਰਤੀ ਅੰਡੇਦਾਨੀ ਦੇ ਵਿੱਚ ਬਾਇ ਬਰਥ ਪ੍ਰੈਜ਼ੈਂਟ ਹੈ ਜੇ ਉਹ ਅੰਡੇ ਠੀਕ ਹੈ ਔਰਤ ਹੈਲਦੀ ਹੈ ਠੀਕ ਹੈ ਉਹਦੀ ਜਿਹੜੀ ਹੈਗੀ ਰੀਪਰੋਡਕਟਿਵ ਟਰੈਕ ਅਸੀਂ ਕਹਿੰਨੇ ਆ ਜਨਨ ਪ੍ਰਣਾਲੀ ਜਿਹੜੀ ਹੈ ਉਹ ਠੀਕ ਕੰਮ ਕਰਦੀ ਉਹ ਬੱਚਾ ਪੈਦਾ ਕਰ ਸਕਦੀ ਹੈ ਉਮਰ ਦੀ ਗੱਲ ਕਰੀਏ ਤੁਹਾਨੂੰ ਉਮਰ ਦੀ ਗੱਲ ਕਰੀਏ ਤਾਂ ਜਿਹੜੀ ਨੈਚੁਰਲ ਏਜ ਆ ਉਹ ਮੋਸਟਲੀ 50 ਸਾਲ ਤੇ ਜਾ ਕੇ ਜਿਹੜਿਆ ਹੈਗੇ ਆ ਅੰਡੇ ਜਿਹੜੇ ਖਤਮ ਹੋ ਜਾਂਦੇ ਆ ਤੇ ਜਿਹੜਾ ਮਹਾਵਾਰੀ ਆਉਂਦੀ ਔਰਤ ਨੂੰ ਹਰ ਮਹੀਨੇ ਉਹ ਬੰਦ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਮਾਂ ਬਣਨ ਦੇ ਕਾਬਿਲ ਨਹੀਂ ਰਹਿੰਦੀ आईबीएफ स्कीम ਜਿਹੜੀ ਕਿਸ ਤਰ੍ਹਾਂ ਕਰ ਸਕਦੇ ਆਈਬੀਐਫ ਜਿਹੜੀ ਸਕੀਮ ਆ ਇਹਦੇ ਵਿੱਚ ਇਨ ਵਿਟ੍ਰੋ ਫਰਟੀਲਾਈਜੇਸ਼ਨ ਕਰਾਨੀ ਆਸੀਂ ਜਿਹੜੀ ਕਿ ਨੇਚਰਲੀ ਕੁਦਰਤੀ ਤਰੀਕੇ ਨਾਲ ਹੋਣੀ ਹੁੰਦੀ ਫਰਟੀਲਾਈਜੇਸ਼ਨ ਨੇਚਰਲ ਜਿਹੜੇ ਮੀਆਂ ਬੀਬੀ ਸਬੰਧ ਬਣਾਉਣ ਤੋਂ ਬਾਅਦ ਇੱਕ ਐਗ ਜਿਹੜਾ ਹੈਗਾ ਏ ਮਦਰ ਵੱਲੋਂ ਆਂਦਾ ਏ ਮੈਚੁਰ ਹੁੰਦਾ ਏ ਔਰ ਰੀਲੀਜ਼ ਹੁੰਦਾ ਐਗ ਨਿਕਲਦਾ ਏ ਤੇ ਉਧਰੋਂ ਉਸੇ ਟਾਈਮ ਤੇ ਜਦੋਂ ਐਗ ਨਿਕਲਦਾ ਏ ਉਸੇ ਦਿਨ ਦੇ ਵਿੱਚ ਹੀ ਜੇ ਸਪਰਮ ਆ ਜਾਏ ਹਨਾ ਤੇ ਉਹ ਫਿਰ ਫਰਟੀਲਾਈਜੇਸ਼ਨ ਹੋ ਜਾਂਦੀ ਆ ਆਪਸ ਵਿੱਚ ਮਿਲਦੇ ਆ ਤੇ ਇੱਕ ਜਿਹੜਾ ਹੈਗਾ ਇਹ ਬੱਚਾ ਬਣਦੇ ਚਾਂਸਿਸ ਹੁੰਦੇ ਆ ਜਿਹੜੀ ਇਨ ਵਿਟ্রো ਫਰਟੀਲਾਈਜੇਸ਼ਨ ਆ ਆਰਟੀਫੀਸ਼ੀਅਲ ਟੈਕਨੀਕ ਆ ਉਹਦੇ ਵਿੱਚ ਅਸੀਂ ਜਿਹੜਾ ਐਗ ਪਹਿਲਾਂ ਤਿਆਰ ਕਰਵਾਨੇ ਦਵਾਈ ਦੇ ਕੇ ਮਦਰ ਨੂੰ ਤੇ ਨਾਲ ਹੀ ਇੱਕ ਸਪਰਮ ਲੈਨੇ ਆ ਅਸੀਂ ਫਿਰ ਅਸੀਂ ਉਹਨਾਂ ਦੀ ਜਿਹੜੀ ਹੈਗੀ ਆ ਫਰਟੀਲਾਈਜੇਸ਼ਨ ਉਹਨਾਂ ਦਾ ਆਪਸ ਵਿੱਚ ਜਿਹੜਾ ਮਿਲਣਾ ਹੈ ਉਹ ਅਸੀਂ ਗੈਰ ਕੁਦਰਤੀ ਕਹ ਲਿਆ ਵੀ ਉਹਨੂੰ ਉਸ एनवायरनमेंट ਦੇ ਨੇ ਆਰਟੀਫੀਸ਼ੀਅਲ ਇੱਕ ਕਲਚਰ ਮੀਡੀਆ ਦੇ ਵਿੱਚ ਉਹਨਾਂ ਨੂੰ ਅਸੀਂ ਤਿਆਰ ਕਰਦੇ ਹਾਂ ਬੱਚੇ ਨੂੰ ਐਮਬ੍ਰਿਓ ਜਿਹੜਾ ਡਿਵੈਲਪ ਕਰਾਉਨੇ ਆਂ ਬਾਅਦ ਤਾਂ ਫਿਰ ਉਹਦੀ ਡਿਵੈਲਪਮੈਂਟ ਤੋਂ ਬਾਅਦ ਇੱਕ ਸਟੇਜ ਤੇ ਜਾ ਕੇ ਅਸੀਂ ਉਹਨੂੰ ਟ੍ਰਾਂਸਪਲੈਂਟ ਕਰਦੇ ਹਾਂ ਬੱਚੇ ਮਾਂ ਦੀ ਬੱਚੇਦਾਨੀ ਦੇ ਵਿੱਚ ਜਿਹੜੀ ਮਾਂ ਦੀ ਬੱਚੇਦਾਨੀ ਉਹ ਵੀ ਅਸੀਂ ਪਹਿਲਾਂ ਦਵਾਈ ਦੇ ਕੇ ਪ੍ਰੀਪੇਅਰ ਕੀਤੀ ਹੁੰਦੀ ਬੱਚੇਦਾਨੀ ਦੇ ਅੰਦਰਲੀ ਲੇਅਰ ਜਿਹਨੂੰ ਅਸੀਂ ਐਂਡੋਮੈਟਰੀਅਮ ਕਹਿੰਦੇ ਆ ਉਹਨੂੰ ਪ੍ਰੀਪੇਅਰ ਕਰਦੇ ਆ ਫੇਰ ਉਹਦੇ ਵਿੱਚ ਉਹ ਜਿਹੜੀ ਹੈਗਾ ਭਰੂਨ ਅਸੀਂ ਬਾਹਰ ਤਿਆਰ ਕੀਤਾ ਹੈ ਉਹਨੂੰ ਅਸੀਂ ਟ੍ਰਾਂਸਪਲੈਂਟ ਕਰਦੇ ਹਾਂ ਤੇ ਉਸ ਤੋਂ ਬਾਅਦ ਉਹ ਸਟੇਜ ਤੋਂ ਬਾਅਦ ਉਹ ਬੱਚੇਦਾਨੀ ਦੇ ਅੰਦਰ ਹੀ ਜਿਹੜਾ ਡਿਵੈਲਪ ਹੁੰਦਾ ਤੇ ਬੇਬੀ ਬਣਦਾ ਉਹਦੇ ਪੇਜ ਹੈ ਜੀ ਇਹ ਗੱਲਬਾਤ ਹਾਂਜੀ ਉਹ ਇਹ ਜਿਹੜੀ ਆਰਟੀਫੀਸ਼ੀਅਲ ਟੈਕਨੀਕਸ ਆ ਇਹਦੇ ਵਿੱਚ ਅਸੀਂ ਜਿਹੜੀ ਮਦਰ ਦੀ ਉਮਰ ਹੈ ਨਾ ਇੱਕ ਇੱਕ ਗਾਈਡਲਾਈਨਸ ਆ ਇਹ ਐਕਟ ਬਣਿਆ ਹੋਇਆ ਕੋਰਟ ਦੇ ਲਾਜ ਨੇ ਉਸ ਲਾਜ ਜਿਹੜੀਆਂ ਗਾਈਡਲਾਈਨਸ ਸਾਨੂੰ ਲਾ ਕਹਿੰਦਾ ਹੈਗਾ ਆਰਟੀਫੀਸ਼ੀਅਲ ਟੈਕਨੀਕਸ ਦੇ ਵਿੱਚ ਉਹਨਾਂ ਗਾਈਡਲਾਈਨਸ ਦੇ ਅਕੋਰਡਿੰਗ ਹੀ ਹੈ ਜਿਹੜੀ ਇਹ ਆਰਟੀਫੀਸ਼ੀਅਲ ਟੈਕਨੀਕਸ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਉਹਦੇ ਵਿੱਚ ਉਮਰ ਦੀ ਜਿਹੜੀ ਹੱਦ ਹੈ ਮੈਨੂੰ ਲੱਗਦਾ 50 ਸਾਲ ਤੱਕ ਹੈਗੀ ਹੈ ਕਿ ਅਸੀਂ ਕਰ ਸਕਦੇ ਹਾਂ ਜੇ ਕੰਡੀਸ਼ਨਸ ਹੁੰਦੀਆਂ ਇਹਦੇ ਵਿੱਚ ਵੀ ਕਿ ਕਿੰਨੀਆਂ ਕੰਡੀਸ਼ਨ ਦੇ ਵਿੱਚ ਅਸੀਂ ਕਰ ਸਕਦੇ ਆ ਜੇ ਟ੍ਰੀਟਮੈਂਟ ਦੀ ਗੱਲ ਕਰੀਏ ਇਸ ਤਰ੍ਹਾਂ ਦੇ ਔਰਤਾਂ ਨੂੰ ਫਿਰ ਜੇ ਮਤਲਬ 50 ਸਾਲ ਤੋਂ ਇਸ ਘਟਤਾ ਤੇ ਟ੍ਰੀਟਮੈਂਟ ਪ੍ਰੋਪਰ ਵਗੈਰਾ ਟੀਕੇ ਵਗੈਰਾ ਜਿਸ ਤਰ੍ਹਾਂ ਆਮ ਲੱਗਦੇ ਨੇ ਔਰਤਾਂ ਦੇ ਉਸ ਤਰ੍ਹਾਂ ਹੀ ਲੱਗਦੇ ਨੇ ਮੈਡੀਸਨ ਵਗੈਰਾ हां ਜਦੋਂ ਅਸੀਂ ਬੱਚਾ ਬਣਾ ਲਿਆ ਬਾਹਰ ਹਨਾ ਬੱਚੇਦਾਨੀ ਚ ਰੱਖਤਾ ਫਿਰ ਉਹ ਜਿਹੜੀ ਮਦਰ ਉਹ ਪ੍ਰੈਗਨੈਂਟ ਆ ਉਹ ਨੂੰ ਨੇਚਰਲ ਤਰੀਕੇ ਨਾਲ ਹੀ ਗਰੋ ਕਰੇਗਾ ਮਾਂ ਦੀ ਬੱਚੇਦਾਨੀ ਵਿੱਚ ਤੇ ਜਿਹੜੇ ਟਾਈਮ ਟੂ ਟਾਈਮ ਅਸੀਂ ਉਹ ਨੂੰ ਆਪਣੀ ਭਾਸ਼ਾ ਵਿੱਚ ਐਂਟੀ ਮੈਟਲ ਚੈੱਕਅਪ ਕਹਿੰਦੇ ਆ ਪ੍ਰੈਗਨੈਂਸੀ ਦੇ ਦੌਰਾਨ ਜਿਹੜੇ ਅਸੀਂ ਘੱਟੋ ਘੱਟ 4 ਬਾਰ ਜਿਹੜਾ ਡਾਕਟਰ ਗਾਇਨਕੋਲੋਜਿਸ ਨੂੰ ਦਿਖਾਣਾ ਹੁੰਦਾ ਉਵੇਂ ਮਰੀਜ਼ ਨੂੰ ਦਿਖਾਣਾ ਇਸ ਵਿੱਚ ਜਿਆਦਾ ਪ੍ਰੈਸ਼ੀਅਸ ਪ੍ਰੈਗਨੈਂਸੀ ਹੈ ਕਿਉਂਕਿ ਆਰਟੀਫੀਸ਼ੀਅਲ ਟੈਕਨੀਕ ਨਾਲ ਅਸੀਂ ਕੀਤੀ ਹੈ ਕਿਉਂਕਿ ਨੈਚੁਰਲ ਤਰੀਕੇ ਨਾਲ ਹੋ ਨਹੀਂ ਰਿਹਾ ਬੱਚਾ ਤਾਂ ਕਿ ਇਹਦੇ ਵਿੱਚ ਅਸੀਂ ਹੋਰ ਵੀ ਜਿਆਦਾ ਧਿਆਨ ਰੱਖਣਾ ਹੁੰਦਾ ਕਿ ਜਲਦੀ ਉਹਦਾ ਐਂਟੀਨੇਟਲ ਅਪ ਚੈੱਕ ਆਪ ਜਿਵੇਂ ਅਸੀਂ 15-15 ਦਿਨ ਬਾਅਦ ਕਰਦੇ ਆ ਹਨਾ ਜੇ ਕੋਈ ਪੇਸ਼ੈਂਟ ਨੂੰ ਦਿੱਕਤ ਆndi ਤਾਂ ਵੀ ਉਹਨੂੰ ਕਹਿੰਨੇ ਆ ਕਿ ਜਲਦੀ ਡਾਕਟਰ ਕੋਲ ਦੀ ਸਲਾਹ ਲੈਣੀ ਆ ਜਿਹੜੇ ਟੀਕੇ ਲੱਗਦੇ ਆ ਟੈਕਨਸ ਦੇ ਉਹ ਵੀ ਅਸੀਂ ਟਾਈਮ ਟੂ ਟਾਈਮ ਉਵੇਂ ਲਵਾਉਣੇ ਉਵੇਂ ਅਸੀਂ ਆਇਰਨ ਦੇਣਾ ਉਵੇਂ ਕੈਲਸ਼ੀਅਮ ਦੇਣੀ ਉਵੇਂ ਅਸੀਂ ਡਾਈਟ ਸਮਝਾਉਣੀ ਉਹਨੂੰ ਚੰਗੀ ਡਾਈਟ ਹਰੀਆਂ ਸਬਜ਼ੀਆਂ ਫਰੂਟ ਦਾਲਾਂ ਹਨਾ ਚੰਨੇ ਹੋਏ ਜਿਵੇਂ ਘਰ ਦਾ ਜਿਹੜਾ ਬਣਿਆ ਹੋਇਆ ਹੈਗੀ ਡਾਈਟ ਨੇਚਰਲ ਡਾਈਟ ਉਹ ਮਾਂ ਨੇ ਖਾਣੇ ਜੇ 50 ਸਾਲ ਤੋਂ ਇਸ ਜ਼ਿਆਦਾ ਹੋ ਜਾਂਦੀ ਹੈ ਫਿਰ ਕੀ ਉਹਨੂੰ ਗੈਰਕਾਨੂੰਨੀ ਮੰਨਿਆ ਜਾਂਦਾ ਨਹੀਂ ਗੈਰਕਾਨੂੰਨੀ ਤਾਂ ਦੇਖੋ ਨਹੀਂ ਹੈਗਾ ਨੇਚਰਲ ਤਰੀਕੇ ਨਾਲ ਜੇ ਮਦਰ 컨ਸੀਵ ਕਰ ਗਈ ਆ ਤਾਂ ਨਹੀਂ ਗੈਰਕਾਨੂੰਨੀ ਜੇ ਆਈਵੀਐਫ ਜੇ ਸਾਡਾ ਗਾਈਡਲਾਈਨਸ ਕਹਿੰਦੀਆਂ ਲਾਸ ਜੇ ਅਲਾਉ ਕਰਦਾ ਤੇ ਫਿਰ ਉਹ ਗੈਰ ਕਾਨੂੰਨੀ ਨਹੀਂ ਹੈਗਾ ਜੇ ਲਾ ਦੇ ਅੰਡਰ ਰਹਿ ਕੇ ਅਸੀਂ ਕੋਈ ਵੀ ਕੰਮ ਕਰਦੇ ਆ ਤਾਂ ਉਹ ਕੰਮ ਜਾਇਜ਼ ਆ ਜੇ ਅਸੀਂ ਲਾ ਤੋਂ ਬਾਹਰ ਜਾਂਦੇ ਆ ਫਿਰ ਉਹ ਗੈਰ ਕਾਨੂੰਨੀ ਹੈ ਲਾ ਤਾਂ 50 ਯਰ ਹੀ ਕਹਿੰਦੇ ਹੁੰਦੇ ਆ ਹਾਂ ਤੇ ਫਿਰ ਉਹ ਸਾਡੀਆਂ ਗਾਈਡਲਾਈਨਸ ਡਾਕਟਰ ਜਿਹੜੇ ਕਰਦੇ ਵੀ ਆ ਉਹਦੇ ਅਕੋਰਡਿੰਗ ਹੀ ਕਰਦੇ ਆ ਕੰਮ ਜੋ ਲਾ ਕਹਿੰਦਾ ਜੋ ਕਾਨੂੰਨ ਕਹਿੰਦਾ ਉਹਦੇ ਅਕੋਰਡਿੰਗ ਹੀ ਕੀਤਾ ਜਾਂਦਾ ਕੰਮ ਜੀ ਮੈਂ ਕੀ ਨਾਮ ਤੁਹਾਡਾ ਤੇ ਮੈਂ ਡਾਕਟਰ ਪ੍ਰੀਤ ਮਨਿੰਦਰ ਸੀਨੀਅਰ ਮੈਡੀਕਲ ਅਫਸਰ ਔਮਨ ਐਂਡ ਚਿਲਡਰਨ ਹਸਪੀਟਲ ਬਠਿੰਡਾ ਮੈਡਮ ਇੱਕ ਜਿਹੜਾ ਜਿਹੜੀ ਆਪਣਾ ਇੱਕ ਲੇਡੀ ਹੈ ਬੱਚੇ ਦੀ ਜਿਹੜੀ ਜਦੋਂ ਅੱਛਾ ਪਹਿਲਾ ਕੰਮ ਹੋ ਮਰੇ ਕਿੰਨੀ ਨਮੋ ਤੋਂ ਕਿੰਨੀ ਹੋਤਾ ਕਦੋਂ ਜਦੋਂ ਤੱਕ ਉਹਦੇ ਵਿੱਚ ਅੰਡੇ ਹੈਗੇ ਆ ਅੰਡੇ ਜਿਹੜੇ ਹੈਗੇ ਆ ਔਰਤ ਦੀ ਅੰਡੇਦਾਨੀ ਦੇ ਵਿੱਚ ਬਾਇ ਬਰਥ ਪ੍ਰੈਜ਼ੈਂਟਰ ਜੇ ਉਹ ਅੰਡੇ ਠੀਕ ਹੈ ਔਰਤ ਹੈਲਦੀ ਹੈ ਠੀਕ ਹੈ ਉਹਦੀ ਜਿਹੜੀ ਹੈਗੀ ਰੀਪਰੋਡਕਟਿਵ ਟਰੈਕ ਅਸੀਂ ਕਹਿੰਦੇ ਆ ਜਨ ਜਨਨ ਪ੍ਰਣਾਲੀ ਜਿਹੜੀ ਹੈ ਉਹ ਠੀਕ ਕੰਮ ਕਰਦੀ ਉਹ ਬੱਚਾ ਪੈਦਾ ਕਰ ਸਕਦੀ ਹੈ ਉਮਰ ਦੀ ਗੱਲ ਕਰੀਏ ਤਾਂ ਉਮਰ ਦੀ ਗੱਲ ਕਰੀਏ ਤਾਂ ਜਿਹੜੀ ਨੈਚੁਰਲ ਏਜ ਆ ਉਹ ਮੋਸਟਲੀ 50 ਸਾਲ ਤੇ ਜਾ ਕੇ ਜਿਹੜਾ ਹੈਗੇ ਆ ਅੰਡੇ ਜਿਹੜੇ ਖਤਮ ਹੋ ਜਾਂਦੇ ਆ ਤੇ ਜਿਹੜਾ ਮਾਹਵਾਰੀ ਆਉਂਦੀ ਔਰਤ ਨੂੰ ਹਰ ਮਹੀਨੇ ਉਹ ਬੰਦ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਮਾਂ ਬਣਨ ਦੇ ਕਾਬਿਲ ਨਹੀਂ ਰਹਿੰਦੀ ਆਈ ਵੀ ਐਫ ਸਕੀਮ ਦੇ ਰਾਈ ਕਿਸ ਤਰ੍ਹਾਂ ਕਰ ਸਕਦੇ ਆ ਆਈ ਵੀ ਐਫ ਜਿਹੜੀ ਸਕੀਮ ਆ ਇਹਦੇ ਵਿੱਚ ਇਨ ਵਿਟ੍ਰੋ ਫਰਟੀਲਾਈਜੇਸ਼ਨ ਕਰਾਉਣੀ ਆਸੀਂ ਜਿਹੜੀ ਕਿ ਨੈਚੁਰਲੀ ਕੁਦਰਤੀ ਤਰੀਕੇ ਨਾਲ ਹੋਣੀ ਹੁੰਦੀ ਫਰਟੀਲਾਈਜੇਸ਼ਨ ਨੇਚਰਲ ਜਿਹੜੇ ਮੀਆਂ ਬੀਬੀ ਸਬੰਧ ਬਣਾਉਣ ਤੋਂ ਬਾਅਦ